ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਅੱਜ ਆਪਾਂ ਆਪਣੇ ਭਰਾ ਜਿਹੜਾ ਆਪਣੇ ਇਲਾਕੇ ਦੇ ਰਹਿਣ ਵਾਲੇ ਆ ਵਿਸ਼ਾਲ, ਆਪਾਂ ਉਹਨਾਂ ਨੂੰ ਮੁਲਾਕਾਤ ਕਰਾਵਾਂਗੇ। ਆਪਣੇ ਗੀਤ ਆਪੇ ਲਿਖਦੇ ਆ ਤੇ ਆਪੇ ਗਾਉਂਦੇ ਆ। ਬੜੀ ਛੋਟੀ ਉਮਰ 'ਚ ਇਹਨਾਂ ਨੇ ਕਾਫੀ ਇਸ ਟਾਈਮ ਗੀਤ ਲਿਖੇ। ਅੱਜ ਇਹਨਾਂ ਦਾ ਇੱਕ ਨਵਾਂ ਗੀਤ ਆਇਆ ਜਿਹਦਾ ਨਾਮ ਹੈ, ਇਹ ਆਪੇ ਦੱਸਣਗੇ ਆਪਣੇ ਬਾਰੇ, ਤੇ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਆਪਾਂ ਵਿਸ਼ਾਲ ਨਾਲ ਗੱਲਬਾਤ ਕਰਾਂਗੇ। ਵਿਸ਼ਾਲ ਜੀ, ਤੁਹਾਡਾ ਸਵਾਗਤ ਹੈ PB ਸੱਤਰ ਤੇ। ਤੇ ਆਪਣੇ ਨਵੇਂ ਗੀਤ ਬਾਰੇ ਦੱਸੋ, ਤੇ ਅਹ, ਜਿਹੜਾ ਇਸ ਤੋਂ ਪਹਿਲਾਂ ਵੀ ਜਿਹੜਾ ਤੁਹਾਡਾ ਗੀਤ ਆਇਆ ਸੀਗਾ, ਅਹ, ਕਿਆ ਨਾਮ ਉਹਦਾ ਨਾਮ ਦੱਸਿਓ?
ਚੀਟਰ।
ਚੀਟਰ, ਯੈਸ।
ਹਾਂਜੀ।
ਚੀਟਰ, ਤੇ ਹੁਣ ਚੀਟਰ ਦੋ ਆਇਆ ਨਾ?
ਹਾਂਜੀ, ਹਾਂਜੀ।
ਤੇ ਦੱਸੋ ਵੀ ਇਸ ਬਾਰੇ, ਗੀਤ ਬਾਰੇ ਆਪਣਾ।
ਅਸਲ 'ਚ ਜੀ ਪਹਿਲਾਂ ਜਿਹੜਾ ਚੀਟਰ ਗਾਣਾ ਸੀਗਾ, ਉਹਦੇ ਵਿੱਚ ਵੀ ਕੁੜੀ ਦੇ ਦੁੱਖ ਬਿਆਨ ਕੀਤੇ ਸੀਗੇ, ਤੇ ਚੀਟਰ ਦੋ ਦੇ ਵਿੱਚ ਵੀ ਉਹੀ ਦੁੱਖ ਬਿਆਨ ਕੀਤਾ। ਇਹਦੀ ਹੁੱਕ ਲਾਈਨ ਹੈ ਵੀ ਤੂੰ ਕਹਿੰਦਾ ਸੀਗਾ ਕੁਝ, ਕੁਝ ਹੋਰ ਹੀ ਕਰ ਗਿਆ, ਦਿਲ 'ਚ ਵਸਾ ਕੇ ਦਿਲ ਚੋਰੀ ਕਰ ਗਿਆ।
ਇਹ ਤੁਹਾਨੂੰ ਤਾਂ ਨਹੀਂ ਕਿਸੇ ਨੇ ਚੀਟ ਕਰਿਆ ਹੈਗਾ ਬਈ ਉਹਦੇ ਤੇ?
ਇਹ ਇਹ ਜੀ ਮੁੰਡੇ ਨੇ ਕੁੜੀ ਨੂੰ ਚੀਟ ਕੀਤਾ ਜੀ, ਉਹਦੇ ਬਾਰੇ ਉਹਦੇ ਬਾਰੇ ਗੀਤ ਹੈ ਜੀ ਇਹ।
ਮੁੰਡੇ ਨੇ ਕੁੜੀ ਨੂੰ ਚੀਟ। ਅੱਛਾ ਅੱਛਾ ਅੱਛਾ।
ਇਹ ਲਾ ਲਓ ਵੀ ਖੁਦ ਨੂੰ ਲਾਣ ਤਾਂ ਖੁਦ ਹੀ ਨੇ।
ਤੇ ਕਿੰਨੇ ਕੁ ਤੁਹਾਡੇ ਇਸ ਟਾਈਮ ਗੀਤ ਆਏ ਆ ਤੇ ਕਿੰਨੀ ਕੁ ਸਕਸੈਸ ਮਿਲੀ ਆ?
ਅ, ਤਿੰਨ ਗੀਤ ਆ ਗਏ ਜੀ, ਤੇ ਤਿੰਨੋਂ ਗੀਤਾਂ ਨੂੰ ਬਹੁਤ ਪਿਆਰ ਮਿਲਿਆ। ਅੱਜ ਇੱਕ ਤੀਸਰਾ ਜਿਹੜਾ ਗੀਤ ਆਇਆ, ਉਹਨੂੰ ਬਹੁਤ ਪਿਆਰ ਮਿਲ ਰਿਹਾ। ਤੁਹਾਡੀ ਸਪੋਰਟ ਸਦਕੇ ਇਸ ਇਲਾਕੇ ਦਾ ਬੜਾ ਪਿਆਰ ਮੈਨੂੰ ਮਿਲ ਰਿਹਾ ਜੀ।
ਠੀਕ।
ਹਾਂਜੀ।
ਤੇ ਤੁਸੀਂ ਇੱਥੇ ਪ੍ਰੋਪਰ ਇੱਥੇ ਜ- ਡੇਰਾ ਇੱਥੇ ਮੋਹਾਲੀ ਦੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਮੋਹਾਲੀ ਦੇ ਜੀ।
ਸ਼ੁਰੂ ਤੋਂ ਮੋਹਾਲੀ ਦੇ ਰਹਿੰਦੇ ਹੋ। ਕਿਹੜਾ ਪਿੰਡ ਆ ਆਪਣਾ?
ਸ਼ੁਰੂ ਤੋਂ। ਮੇਰਾ ਮੌਲੀ ਬੈਦਵਾਨ।
ਮੌਲੀ ਬੈਦਵਾਨ।
ਹਾਂਜੀ।
ਤੇ ਘਰਦਿਆਂ ਦੀ ਕਿੰਨੀ ਸਪੋਰਟ ਰਹੀ ਹੈ ਤੁਹਾਨੂੰ?
ਅ, ਘਰ ਦੇ ਬਾਪੂ ਦੀ ਪੂਰੀ ਸਪੋਰਟ ਹੈ ਜੀ, ਕਿਉਂਕਿ ਜੇ ਬਾਪੂ ਦੀ ਸਪੋਰਟ ਨਾ ਹੁੰਦੀ ਤਾਂ ਮਾਤਾ ਦੀ ਵੀ ਹੈਗੀ ਹੈ ਜੀ, ਪਰ ਪੈਸੇ ਵੱਲੋਂ ਜ਼ਿਆਦਾ ਬਾਪੂ ਦੀ ਸਪੋਰਟ ਹੈ ਜੀ, ਕਿਉਂਕਿ ਬਿਨਾਂ ਪੈਸੇ ਤੋਂ ਹੀ ਕੰਮ ਕਰਨਾ ਬੜਾ ਔਖਾ ਹੈ।
ਮਾਤਾ ਦੀ ਨਹੀਂ ਹੈਗੀ?
ਇੱਥੋਂ ਤੱਕ ਆਉਣ ਪਿੱਛੇ ਉਹਨਾਂ ਦੇ ਬਹੁਤ ਸਿਰ ਤੇ ਹੱਥ ਰਿਹਾ।
ਅੱਛਾ।
ਹਾਂਜੀ।
ਤੇ ਜਿਹੜੇ ਆਉਣੇ ਵਾਲੇ ਇਸ ਤੋਂ ਬਾਅਦ ਗੀਤ ਹੈ, ਮੈਂ ਸੁਣੇ ਆ ਤੁਹਾਡੇ ਗੀਤ ਕਾਫੀ ਭੰਡਾਰਾ ਤੁਹਾਡੇ ਕੋਲ ਗੀਤਾਂ ਦਾ, ਤੁਸੀਂ ਆਪੇ ਲਿਖਦੇ ਆ ਸਾਰੇ ਗੀਤ?
ਹਾਂਜੀ। ਹਾਂਜੀ ਵੀਰ ਜੀ, ਮੈਂ ਆਪ ਹੀ।
ਤੇ ਕੰਪੋਜ਼ਿੰਗ ਵਗੈਰਾ ਤੇ ਰਿਕਾਰਡਿੰਗ ਵਗੈਰਾ?
ਕੰਪੋਜ਼ ਵੀ ਆਪ ਹੀ ਕਰਦੇ ਹਾਂ, ਰਿਕਾਰਡਿੰਗ ਆਪਣਾ ਸਟੂਡੀਓ ਹੈ ਜੀ, ਆਪਾਂ ਉੱਥੇ ਕਰੀਦੀ ਹੈ।
ਕਿੰਨਾ ਕੁ ਟਾਈਮ ਲੱਗਦਾ ਇੱਕ ਗੀਤ ਲਿਖਣ ਨੂੰ?
ਇੱਕ ਗੀਤ ਲਿਖਣ ਨੂੰ ਭਾਜੀ, ਹੁਣ ਦੇਖੋ, ਗੀਤ ਲਿਖਣਾ ਜਾਂ ਲਿਖਾਉਣਾ ਤਾਂ ਪਰਮਾਤਮਾ ਦੀ ਮਰਜ਼ੀ ਹੈ। ਕਈ ਵਾਰ ਇਦਾਂ ਹੁੰਦਾ ਵੀ ਪੰਜ ਦਸ ਮਿੰਟ 'ਚ ਇੱਕ ਗੀਤ ਤਿਆਰ ਕਰ ਲਈਏ।
ਪੰਜ ਦਸ ਮਿੰਟ ਚ ਇੱਕ ਗੀਤ ਤਿਆਰ ਕਰਨਾ।
ਹਾਂਜੀ।
ਕੰਪੋਜ਼ ਕੀਤਾ, ਵੀਡੀਓ ਕਿਹਨੇ ਬਣਾਈ ਤੇ ਕਿੰਨਾ ਕੁ ਟਾਈਮ ਲੱਗਿਆ ਇਸ ਨੂੰ?
ਵੀਡੀਓ ਨੂੰ ਤਾਂ ਜੀ ਦੋ ਕੁ ਦਿਨ ਲੱਗੇ ਸੀਗੇ ਅਹ ਆਪਣਾ ਸ਼ਾਟ ਇਕੱਠਿਆਂ ਕਰਦੇ ਨੂੰ, ਤੇ ਐਡੀਟਿੰਗ ਵਗੈਰਾ ਹੁਣ ਹਫਤੇ ਦੇ ਵਿੱਚ ਵਿੱਚ ਵੀਡੀਓ ਬਣ ਕੇ ਤਿਆਰ ਆਈ ਹੈ। ਤੇ ਲਿਖਿਆ ਮੈਂ ਆਪ ਹੀ ਹੈ ਜੀ। ਮਿਊਜ਼ਿਕ ਮੇਰਾ ਇੱਕ ਬਹੁਤ ਨਿੱਜੀ ਯਾਰ ਦੋਸਤ ਆ ਸਹਿਜ ਚਾਹਲ, ਉਹਨੇ ਕੀਤਾ। ਕੰਪੋਜ਼ ਮੈਂ ਖੁਦ ਹੀ ਕਰਦਾ ਜੀ ਸਾਰੇ ਗਾਣੇ, ਹਨਾ।
ਕਿਆ ਨਾਮ ਦੱਸਿਆ ਤੁਸੀਂ? ਸਹਿ ਸਹਿਜ ਚਾਹਲ।
ਸਹਿਜ ਚਾਹਲ ਜੀ। ਹਾਂਜੀ।
ਤੇ ਇਹ ਜਿਹੜਾ ਨਾਮ ਰੱਖਿਆ ਤੁਸੀਂ ਵੀ ਸ਼ਾਇਰ, ਇਹਦੇ ਪਿੱਛੇ ਕੋਈ ਕਿੱਸਾ ਕਹਾਣੀ ਹੈ ਕਿ ਕੀ ਹੈ?
ਹਾਂਜੀ। ਇਹਦੇ ਪਿੱਛੇ ਦੋ ਕਿੱਸੇ ਹੈ ਜੀ। ਇੱਕ ਤਾਂ ਮੈਂ ਪਹਿਲਾਂ ਸ਼ਾਇਰੀ ਕਰਦਾ ਸੀਗਾ ਤੇ ਵਿਸ਼ਾਲ ਦਾ ਵੀ ਰੱਖ ਲਿਆ ਸੀ, ਸ਼ਾਇਰ ਦਾ ਉਹ ਵੀ ਸ਼ਾਇਰ ਰੱਖ ਲਿਆ ਸੀਗਾ ਅਸੀਂ ਨਾਮ, ਤੇ
ਲੋਕਾਂ ਨੇ ਜਿਹੜਾ ਪਿਆਰ ਦਿੱਤਾ ਉਹਦੇ।
ਸ਼ਾਇਰੀ ਨੂੰ ਪਿਆਰ ਦਿੱਤਾ ਸੀਗਾ ਜੀ ਜਿਹੜਾ।
ਅੱਛਾ।
ਤੇ ਦੂਜਾ ਮੇਰਾ ਇੱਕ ਦੋਸਤ ਸੀਗਾ ਹੈਪੀ, ਤੇ ਉਹਨੇ ਵੀ ਇਹੀ ਨਾਮ ਸੁਜੈਸਟ ਕੀਤਾ ਸੀ, ਕਹਿੰਦਾ ਵੀ ਵੀ ਸ਼ਾਇਰ ਰੱਖ ਲਓ। ਤੇ ਅਸੀਂ ਬਸ ਇੱਕ ਦਿਨ ਬੈਠੇ ਸੀਗੇ, ਗਾਣਾ ਤਿਆਰ ਕਰਦੇ ਸੀਗੇ ਅਸੀਂ, ਉਹ ਗਾਣੇ 'ਚ ਪਹਿਲਾ ਅੱਖਰ ਹੀ ਸਾਤੋਂ ਇਹ ਲਿਖੋਗਾ ਕਿ ਲੋਕ ਕਹਿੰਦੇ ਆ ਵੀ ਸ਼ਾਇਰ ਤੂੰ ਝੂਠ ਬੋਲਦਾ ਹੈ, ਤੇ ਉੱਥੋਂ ਮੈਂ ਕਿਹਾ ਵੀ ਇਹ ਗਾਣਾ ਗਾਣਿਆਂ ਦੇ ਵਿੱਚ ਬਹੁਤ ਵਧੀਆ ਚੱਲੂਗਾ ਇਹ ਨਾਮ, ਤਾਂ ਕਰਕੇ ਅਸੀਂ ਫਿਰ ਇਹੀ ਨਾਮ ਪੱਕਾ ਕਰ ਲਿਆ ਜੀ।
ਹੂੰ। ਅੱਛਾ। ਤੇ ਆਉਣੇ ਵਾਲੇ ਤੁਹਾਡੇ ਅਹ, ਦੱਸੋ ਕਿੰਨੇ ਕਿੰਨੇ ਕੁ ਛੇਤੀ ਹੋਰ ਗਾਣਾ ਆ ਰਿਹਾ ਤੁਹਾਡਾ, ਕੋਈ ਹੋਰ ਗਾਣਾ?
ਅ, ਅਗਲੇ ਮੰਥ ਜੀ ਮੇਰਾ ਇੱਕ ਕੈਸ਼ ਫਲੋ ਗਾਣਾ ਆ ਰਿਹਾ ਤੇ ਕੈਸ਼ ਫਲੋ, ਉਹਦੇ 'ਚ ਬੰਦੇ ਦਾ ਭੌਂਕਾਲ ਦਿਖਾਇਆ ਗਿਆ ਜੀ ਵੀ ਹਿੱਟ ਹੋਣ ਤੋਂ ਬਾਅਦ ਬੰਦੇ 'ਚ ਕਿਵੇਂ ਪੈਸਾ ਆਉਂਦਾ ਤੇ ਬੰਦੇ ਦੀਆਂ ਗੱਲਾਂ ਕਿਵੇਂ ਚੇਂਜ ਹੁੰਦੀਆਂ, ਐਟੀਟਿਊਡ ਦੀ ਗੱਲ ਹੈ ਜੀ।
ਕੈਸ਼ ਫਲੋ, ਠੀਕ ਹੈ। ਹੂੰ। ਐਟੀਟਿਊਡ ਕਿੱਦਾਂ ਆਉਂਦਾ? ਠੀਕ ਹੈ।
ਬਾਕੀ ਇਹ ਹੈ ਵੀ ਆਪਣੇ ਪੰਜਾਬੀਆਂ 'ਚ ਜਿਵੇਂ ਨਜ਼ਾਰੇ ਲੈਂਦੇ ਆ ਜੀ, ਉਹ ਨਜ਼ਾਰਿਆਂ ਦੀ ਗੱਲ ਉਸ ਗੀਤ 'ਚ ਕਰੀ ਗਈ ਹੈ ਜੀ।
ਹੂੰ ਹੂੰ। ਜਿੱਦਾਂ ਇਹ ਤੁਹਾਡਾ ਚੀਟਰ ਗੀਤ ਹੈ, ਥੋੜ੍ਹਾ ਜਿਹਾ ਠੰਡਾ ਜਿਹਾ ਹੈਗਾ ਹਨਾ, ਤੇ ਸੈਡ ਜਿਹਾ ਆ, ਤਾਂ ਇਹ ਤੋਂ ਬਾਅਦ ਜਿੱਦਾਂ ਅੱਜ ਕੱਲ੍ਹ ਮੁੰਡੇ ਪਸੰਦ ਕਰਦੇ ਆ ਕੋਈ ਅ, ਚੱਕ ਥੱਲ ਵਾਲਾ ਗੀਤ ਕੋਈ ਹਨਾ, ਉਹ ਵੀ ਕੋਈ ਆ ਰਿਹਾ ਗੀਤ?
ਹਾਂਜੀ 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 ਵੀਰ ਜੀ। ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਉਹ ਗੀਤ ਵੀ ਇੱਕ ਰੈਡੀ ਪਿਆ ਹੁਣ, ਡਿਊਟ Song। ਅਸੀਂ ਦੇਖ ਰਹੇ ਹਾਂ ਕੋਈ ਫੀਮੇਲ ਲੀਡ ਵੋਇਸ, ਤੇ ਜਦੋਂ ਸਾਨੂੰ ਕੋਈ ਵਧੀਆ ਫੀਮੇਲ ਲੀਡ ਵੋਇਸ ਮਿਲ ਜੇਗੀ ਤਾਂ ਉਹ ਵੀ ਅਸੀਂ ਕਰ ਦਾਂਗੇ।
ਹੂੰ ਹੂੰ। ਅੱਛਾ, ਤੇ ਆਪਣੇ ਦੋ ਅ, ਜਿਹੜਾ ਗਾਣਾ ਆ ਉਹਦੇ ਦੋ ਬੋਲ ਸੁਣਾ ਕੇ ਇੱਕ ਵਾਰੀ ਦੱਸ ਦਿਓ ਦਰਸ਼ਕਾਂ ਨੂੰ।
ਉਹਦਾ ਵੇ ਤੂੰ ਕਹਿੰਦਾ ਸੀ ਹਾਈ ਕੁਝ ਕੁਝ ਹੋਰ ਹੀ ਕਰ ਗਿਆ, ਦਿਲ 'ਚ ਵਸਾ ਕੇ ਦਿਲ ਚੋਰੀ ਕਰ ਗਿਆ।
ਕੁਝ ਹੋਰ ਹੀ ਕਰ ਗਿਆ, ਦਿਲ 'ਚ ਵਸਾ ਕੇ ਦਿਲ ਚੋਰੀ ਕਰ ਗਿਆ। ਜ਼ਿੰਦਗੀ ਤੂੰ ਕੀਤੀ ਬਰਬਾਦ ਸੋਹਣਿਆ, ਸੀਨੇ ਨਾਲ ਲਾ ਕੇ ਸੀਨਾ ਜੋਰੀ ਕਰ ਗਿਆ। ਕਾਹਤੋਂ ਦੱਸ ਹੋਇਆ ਮੈਥੋਂ ਵੱਖ ਸੋਹਣਿਆ, ਕਾਹਤੋਂ ਛੱਡ ਗਿਆ ਰੋਂਦੀ ਅੱਖ ਸੋਹਣਿਆ। ਇਸ਼ਕ ਤੇਰੇ ਤੋਂ ਹਾਰ ਬੈਠੀ ਜਿੰਦੜੀ, ਇਸ਼ਕ ਤੇਰੇ ਨੇ ਕੀਤਾ ਕੱਖ ਸੋਹਣਿਆ। ਲੋਕ ਕਹਿੰਦੇ ਆ ਵੀ ਸ਼ਾਇਰ ਤੇ ਝੂਠ ਬੋਲਦਾ ਹੈ, ਤੇਰੇ ਵਰਗੀ ਉਹ ਜ਼ਿੰਦਗੀ ਤੇ ਰੋਜ਼ ਰੋਲਦਾ ਹੈ। ਅਜੇ ਤੱਕ ਆਇਆ ਨਾ ਸਕੂਨ ਤੈਨੂੰ ਵੇ, ਵੇ ਤੂੰ ਦੱਸ ਹਾਏ ਲੋਕਾਂ ਵਿੱਚੋਂ ਕੀ ਟੋਲਦਾ ਹੈ। ਤੂੰ ਕਹਿੰਦਾ ਸੀ ਹਾਏ ਕੁਝ ਕੁਝ ਹੋਰ ਹੀ ਕਰ।
ਵਾਹ ਜੀ ਵਾਹ, ਬਹੁਤ ਵਧੀਆ ਵਿਸ਼ਾਲ, ਤੇ ਤੁਹਾਨੂੰ ਸ਼ੁਭ ਕਾਮਨਾਵਾਂ ਤੇ ਰੱਬ ਕਰੇ ਤੁਸੀਂ ਹੋਰ ਤਰੱਕੀਆਂ ਕਰੋ ਤੇ ਤੁਹਾਡਾ ਨਾਮ ਆ ਜਿਹੜਾ ਸਾਡੇ ਇਲਾਕੇ 'ਚ, ਸਾਡੇ ਪੰਜਾਬ 'ਚ, ਸਾਡੇ ਸਾਰੇ ਹਿੰਦੁਸਤਾਨ 'ਚ ਚੜ੍ਹਦੀ ਕਲਾ 'ਚ ਰਹੇ।
Thank you ਵੀਰ ਜੀ। Thank you ਜੀ। ਹਾਂਜੀ, Thank you ਵੀਰ ਜੀ, thank you.